ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Shiromani Akali Dal ਦੇ ਨਾਲ ਸੰਬੰਧਿਤ ਲੀਡਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ। ਘਰਾਂ ਦੇ ਬਾਹਰ ਪੁਲਿਸ ਦਾ ਪਹਿਰਾ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ ਤੇ Shiromani Akali Dal ਦੀ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਸਰਬਜੀਤ ਸਿੰਘ ਝਿੰਜਰ ਜੋ Shiromani Akali Dal ਦੇ ਲੀਡਰ ਨੇ, ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ ਹੈ ਤੇ ਕਈ ਤਰ੍ਹਾਂ ਦੀਆਂ ਖਬਰਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਝਿੰਜਰਾਂ ਸਰਬਜੀਤ ਸਿੰਘ ਝਿੰਜਰ ਪ੍ਰਧਾਨ ਯੂਥ Akali Dal ਪੰਜਾਬ ਦੇ ਘਰੇ ਖੜੇ ਹਾਂ। ਸਾਨੂੰ ਸਵੇਰੇ ਪਤਾ ਲੱਗਿਆ ਕਿ ਪੁਲਿਸ ਨੇ 3-4 ਵਜੇ ਤੋਂ ਉਹਨਾਂ ਦੇ ਘਰ ਨੂੰ ਘੇਰਾ ਪਾਇਆ ਵਾ। ਅਸੀਂ ਇੱਥੇ ਪਹੁੰਚੇ, ਜਦੋਂ ਪੁਲਿਸ ਨੂੰ ਪਤਾ ਲੱਗਿਆ ਵੀ ਇੱਥੋਂ ਜਿਹੜੇ ਵਰਕਰ ਨੇ Akali Dal ਦੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਪੁਲਿਸ ਉਹਨਾਂ ਨੂੰ ਡਿਟੇਨ ਕਰਕੇ ਜਿਹੜੀ ਆ ਉਹ ਇੱਥੋਂ ਲੈ ਗਈ। ਅਸੀਂ ਪੁੱਛਿਆ ਵੀ ਕਿੱਥੋਂ ਲੈ ਕੇ ਕਿੱਥੇ ਲੈ ਕੇ ਚੱਲੇ ਆ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਸਹੀ ਢੰਗ ਨਾਲ ਦਿੱਤਾ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਪ੍ਰਧਾਨ ਜੀ ਬਾਰੇ ਦੱਸਿਆ ਜਾਵੇ ਕਿ ਉਹਨਾਂ ਨੂੰ ਕਿੱਥੇ ਲੈ ਕੇ ਚੱਲੇ ਹਾਂ ਅਸੀਂ। ਜਿਹੜੀ ਇਹ ਝਾੜੂ ਵਾਲੀ ਸਰਕਾਰ ਹੈ, ਇਹ ਇੰਨੇ ਘਿਨਾਉਣੇ ਕਾਰਨਾਮੇ ਤੇ ਉਤਰ ਆਈ ਹੈ ਜਿਹੜੇ ਕਿ ਅਜਿਹੇ ਕਾਰਨਾਮੇ ਕਰ ਰਹੀ ਹੈ। ਸੋ ਅੱਜ ਮਜੀਠੀਆ ਸਾਹਿਬ ਦੀ ਪੇਸ਼ੀ ਸੀ, ਉਹਦੇ ਸੰਬੰਧ 'ਚ ਸਾਰੇ ਜਿਹੜੇ ਲੀਡਰ ਹੈ ਉਹਨਾਂ ਨੂੰ ਘਰੋਂ ਘਰੀ ਫੜਿਆ ਜਾ ਰਿਹਾ ਹੈ। ਸੋ ਪਹਿਲਾਂ ਪ੍ਰਧਾਨ ਜੀ ਨੂੰ ਘਰੇ ਡਿਟੇਨ ਕੀਤਾ ਗਿਆ, ਉਹ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਇੱਥੇ ਵਰਕਰ ਇਕੱਠੇ ਹੋਣੇ ਸ਼ੁਰੂ ਹੋ ਗਏ ਤਾਂ ਇਹਨਾਂ ਨੂੰ ਇੱਥੋਂ ਲੈ ਗਏ ਪੁਲਿਸ ਨੇ, ਕੋਈ ਸਾਨੂੰ ਦੱਸਿਆ ਨਹੀਂ ਕਿੱਥੇ ਲੈ ਗਏ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਦੱਸਿਆ ਜਾਵੇ ਪ੍ਰਧਾਨ ਜੀ ਨੂੰ ਕਿੱਥੇ ਲੈ ਗਏ।
ਜ਼ਿਕਰਯੋਗ ਹੈ ਕਿ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਅੱਜ ਉਹਨਾਂ ਦਾ ਨਿਆਂਇਕ ਹਿਰਾਸਤ ਵਾਲਾ ਸਿਲਸਿਲਾ ਖਤਮ ਹੋ ਰਿਹਾ ਹੈ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਇਸੇ ਨੂੰ ਲੈ ਕੇ ਹੀ ਕਹਿੰਦੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਅਰਸ਼ਦੀਪ ਸਿੰਘ ਕਲੇਰ ਹੋਰਾਂ ਨੇ ਵੀ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਦੇਖੋ, ਅੱਜ ਬਿਕਰਮ ਮਜੀਠੀਆ ਸਾਹਿਬ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ, ਕਿਉਂਕਿ ਉਹਨਾਂ ਦਾ ਜਿਹੜਾ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਹੈ ਉਹ ਅੱਜ ਖਤਮ ਹੋ ਰਿਹਾ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਹੁਕਮਾਂ ਤੇ ਸਵੇਰ ਤੋਂ ਹੀ ਸਾਰੀ ਪੰਜਾਬ ਪੁਲਿਸ ਫਿਰ ਤੋਂ Shiromani Akali Dal ਦੇ ਲੀਡਰ ਸਾਹਿਬਾਨ ਹੋਣ, ਵਰਕਰ ਹੋਣ, ਉਹਨਾਂ ਨੂੰ ਡਿਟੇਨ ਕਰਨ ਤੇ ਲੱਗੀ ਹੈ। ਯੂਥ Akali Dal ਦੇ ਪ੍ਰਧਾਨ ਝਿੰਜਰ ਸਾਹਿਬ ਪਰਿਵਾਰ ਸਮੇਤ ਹੀ ਉਹਨਾਂ ਨੂੰ 4 ਵਜੇ ਡਿਟੇਨ ਕਰ ਲਿਆ। ਪਾਰਟੀ ਦੇ ਸਾਬਕਾ ਐਮਐਲਏ ਫਿਲੌਰ ਤੋਂ ਉਹਨਾਂ ਨੂੰ ਡਿਟੇਨ ਕੀਤਾ। ਹੋਰ ਸੀਨੀਅਰ ਲੀਡਰ ਹੈ ਜਿਹੜੇ, ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਬੈਠੀ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਆਪਾਂ ਐਮਰਜੈਂਸੀ ਐਲਾਨ ਦਿੱਤੀ ਹੈ? ਕੀ ਪੰਜਾਬ ਦੇ ਵਿੱਚ ਧਰਨੇ, ਪ੍ਰਦਰਸ਼ਨ, ਪ੍ਰੋਟੈਸਟ ਤੇ ਪੂਰਨ ਤੌਰ ਤੇ ਰੋਕ ਹੈ? ਮੁੱਖ ਮੰਤਰੀ ਸਾਹਿਬ, ਤੁਸੀਂ ਨਾ ਵਾਇਸਰਾਏ ਵਾਂਗੂ ਇਲਾਹੀ ਹੁਕਮ ਛੱਡ ਰਹੇ ਹੋ। ਜਿੱਦਾਂ ਆਜ਼ਾਦੀ ਤੋਂ ਪਹਿਲਾਂ ਕ੍ਰਾਂਤੀਕਾਰੀਆਂ ਨੂੰ, ਦੇਸ਼ ਭਗਤਾਂ ਨੂੰ ਕੈਦ ਕਰ ਲਿੱਤਾ ਜਾਂਦਾ ਸੀ ਘਰਾਂ ਦੇ ਵਿੱਚ, ਉਸੇ ਤਰੀਕੇ ਅੱਜ ਜੋ ਪੰਜਾਬ ਦੀ ਆਵਾਜ਼ ਚੱਕਦੇ ਨੇ, ਜੋ ਲੋਕ ਮੁੱਦਿਆਂ ਦੀ ਆਵਾਜ਼ ਚੱਕਦੇ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਹਾਰੇ ਨਹੀਂ ਜਾਂਦੇ ਤੇ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਲਈ ਇਹ ਸਾਰੇ ਕਦਮ ਤੁਹਾਡੇ ਵੱਲੋਂ ਚੱਕੇ ਜਾਂਦੇ।
ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਆਪਾਂ ਪਰਚਾ ਹੀ ਬੜੇ ਪੱਕੇ ਪੈਰੀ ਦਿੱਤਾ, ਜੇ ਇੰਨੇ ਪੱਕੇ ਪੈਰੀ ਪਰਚਾ ਦਿੱਤਾ ਫਿਰ ਡਰ ਕਾਹਦਾ? ਫਿਰ ਅਦਾਲਤਾਂ ਦੇ ਉੱਤੇ ਆਪਾਂ ਪਰਦੇ ਕਿਉਂ ਪਾਉਂਦੇ ਹਾਂ? ਫਿਰ ਗੱਡੀਆਂ 'ਚ ਬਿਕਰਮ ਮਜੀਠੀਆ ਨੂੰ ਲੁਕੋ ਕੇ ਕਿਉਂ ਪੇਸ਼ ਕਰਦੇ ਹਾਂ? ਕਰੋ ਪੱਤਰਕਾਰਾਂ ਦੇ ਰੂਬਰੂ। ਔਰ ਅੱਜ ਮੈਨੂੰ ਹੁਣੇ ਪਤਾ ਲੱਗਿਆ ਕਿ ਨਾਭਾ ਦੇ ਵਿੱਚ ਜਿੱਥੋਂ ਬਿਕਰਮ ਮਜੀਠੀਆ ਸਾਹਿਬ ਨੂੰ ਲੈ ਕੇ ਚੱਲਣਾ ਹੈ, ਉੱਥੇ ਇੱਕ ਪੱਤਰਕਾਰ ਵੀਰ ਦੇ ਨਾਲ ਵੀ ਬਦਸਲੂਕੀ ਕੀਤੀ ਗਈ, ਉਹਦਾ ਫੋਨ ਖੋਇਆ ਗਿਆ, ਕਹਿੰਦੇ ਤੂੰ ਫੋਟੋ ਨਹੀਂ ਖਿੱਚਣੀ। ਕਾਹਦੇ ਲਈ ਡਰ ਰਹੀ ਹੈ ਮਾਨ ਸਾਹਿਬ ਦੀ ਸਰਕਾਰ? ਕਿਉਂਕਿ ਪਤਾ ਹੈ ਕਿ ਆਮਦਨ ਦੇ ਵੱਧ ਜਾਇਦਾਦ ਦੇ ਕੇਸ 'ਚ ਤਾਂ ਡਰੱਗ 'ਚ ਡਰੱਗ ਨਹੀਂ ਸੀ ਲੱਭਿਆ, ਹੁਣ ਇਹਦੇ 'ਚ ਜਾਇਦਾਦ ਨਹੀਂ ਲੱਭ ਰਹੀ। ਪਰ ਇਹ ਜਿਹੜਾ ਸੱਚ ਹੈ ਇਹ ਕਿੰਨੇ ਕੁ ਦਿਨ ਆਪਾਂ ਲੁਕੋ ਲਾਂਗੇ? ਤੇ ਕਮਾਲ ਦੀ ਗੱਲ ਦੇਖੋ ਕਿ ਇੱਕ ਪਾਸੇ ਤਾਂ ਅੱਜ ਮਜੀਠੀਆ ਸਾਹਿਬ ਨੂੰ ਪੇਸ਼ ਕਰਨਾ ਮੋਹਾਲੀ ਦੀ ਅਦਾਲਤ ਦੇ ਵਿੱਚ, ਦੂਜੇ ਪਾਸੇ ਜਾਣ ਕੇ ਅੱਜ ਦਾ ਦਿਨ ਚੁਣਿਆ ਗਿਆ ਕਿ ਦਿੱਲੀ ਦੇ ਘਰ ਜਾ ਕੇ ਅਸੀਂ ਇਵੈਲੂਏਸ਼ਨ ਕਰਨੀ ਹੈ। ਇਹ ਜਿਹੜੇ 10 ਆਰਟੀਕਲ ਅਸੀਂ ਮੋਹਾਲੀ ਦੀ ਕੋਰਟ 'ਚ ਵਿਜੀਲੈਂਸ ਕਹਿੰਦੀ ਹੈ ਕਿ ਲਿਖ ਕੇ ਦਿੱਤੇ ਨੇ, ਮਤਲਬ ਕੀ ਆਰਟੀਕਲ ਨੇ? ਸੋਫੇ ਦੀ ਕੀਮਤ ਤੈਅ ਕਰਨੀ ਹੈ, ਟੀਵੀ ਦੀ, ਫਰਿੱਜ ਦੀ, ਮਾਈਕ੍ਰੋਵੇਵ ਦੀ। ਸਿਰਫ ਕਿਉਂ ਕਿ ਜੀ ਕਿਉਂਕਿ ਕੋਰਟ ਦਾ ਹੁਕਮ ਹੈ ਕਿ ਵਕੀਲ ਦੀ ਹਾਜ਼ਰੀ 'ਚ ਹੋਊਗਾ, ਵਕੀਲ ਨੂੰ ਅਸੀਂ ਦਿੱਲੀ ਭੇਜ ਕੇ ਉਧਰ ਮਜੀਠੀਆ ਸਾਹਿਬ ਨੂੰ ਅਸੀਂ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ। ਇਹ ਜਿਹੜੀ ਦੋਗਲੀ ਨੀਤੀ ਆਮ ਆਦਮੀ ਪਾਰਟੀ ਦੀ ਹੈ, ਇਹ ਜਿਹੜਾ ਦੋਗਲਾ ਚਰਿੱਤਰ ਹੈ, ਗੱਲਾਂ ਤਾਂ ਕਰਨੀਆਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀਆਂ, ਗੱਲਾਂ ਤਾਂ ਕਰਨੀਆਂ ਅੰਬੇਦਕਰ ਜੀ ਦੀਆਂ, ਤੇ ਮੁੱਖ ਮੰਤਰੀ ਸਾਹਿਬ ਇਹ ਤੁਸੀਂ ਕੰਮ ਕਿਹੜੇ ਕਰ ਰਹੇ ਹੋ? ਕੰਮ ਸਾਰੇ ਹੀ ਤੁਹਾਡੇ ਡਿਕਟੇਟਰਸ਼ਿਪ ਵਾਲੇ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ 1.5 ਸਾਲ ਦਾ ਸਮਾਂ ਮੁੱਖ ਮੰਤਰੀ ਸਾਹਿਬ, ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਕਰੋ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਚਿੰਤਾਜਨਕ ਨੇ। ਉਰੇ ਡਾਕਟਰਾਂ ਨੂੰ ਕਲੀਨਿਕਾਂ 'ਚ ਵੜ ਕੇ ਗੋਲੀ ਮਾਰ ਦਿੱਤੀ ਜਾਂਦੀ ਹੈ, ਵੱਡੇ ਵੱਡੇ ਵਪਾਰੀਆਂ ਦੇ ਕਤਲ ਹੋ ਰਹੇ ਨੇ। ਹੁਣ ਤਾਂ ਦਰਬਾਰ ਸਾਹਿਬ ਜਿਹੜਾ ਰੂਹਾਨੀਅਤ ਦਾ ਕੇਂਦਰ ਹੈ, ਜਿਹੜਾ ਆਸਥਾ ਦਾ ਕੇਂਦਰ ਹੈ, ਦੇਸ਼ ਵਿਦੇਸ਼ 'ਚ ਜਿੱਥੇ ਲੱਖਾਂ ਦੀ ਗਿਣਤੀ ਦੀ ਸੰਗਤ ਹੈ ਜਿਹੜੀ ਜਿਹਦੀ ਆਸਥਾ ਦਰਬਾਰ ਸਾਹਿਬ ਦੇ ਵਿੱਚ, ਉਥੋਂ ਬੰਬ ਤੇ ਉਡਾਉਣ ਦੀਆਂ ਈਮੇਲਾਂ ਆ ਰਹੀਆਂ ਨੇ। ਪਰ ਆਪਾਂ ਪੋਲੀਟੀਕਲ ਵੈਂਡੇਟਾ ਦੇ ਵਿੱਚ ਰੁੱਝੇ ਹੋਏ ਹਾਂ। ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਇੱਕੋ ਮਕਸਦ ਹੈ ਕਿ ਵਿਰੋਧੀਆਂ ਦੀ ਜ਼ੁਬਾਨ ਬੰਦ ਕਰ ਦਿਓ, ਕਿਉਂਕਿ ਉਹ ਪੰਜਾਬ ਦੀ ਗੱਲ ਕਰਦੇ ਨੇ, ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ। ਸੋ ਇਸ ਤਰੀਕੇ ਦੀ ਜਿਹੜੀ ਨੀਤੀ ਹੈ ਉਹਨੇ ਆਮ ਆਦਮੀ ਪਾਰਟੀ ਨੂੰ ਅੱਜ ਲੋਕਾਂ ਦੇ ਵਿੱਚ ਐਕਸਪੋਜ਼ ਕਰਤਾ। ਔਰ ਮੁੱਖ ਮੰਤਰੀ ਸਾਹਿਬ, ਇਸ ਗੱਲਾਂ ਦਾ ਹਿਸਾਬ ਹੋਣਾ, ਲੋਕਾਂ ਨੇ ਤੁਹਾਡੇ ਤੋਂ ਇਹ ਗੱਲਾਂ ਦਾ ਜਵਾਬ ਲੈਣਾ।
ਜ਼ਿਕਰਯੋਗ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਵੱਖ-ਵੱਖ ਟਿਕਾਣਿਆਂ ਦੇ ਉੱਤੇ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਵਿਜੀਲੈਂਸ ਨੇ ਰੇਡ ਕੀਤੀ ਸੀ, ਜਿਸ ਤੋਂ ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਰਿਮਾਂਡ ਤੇ ਭੇਜਿਆ ਗਿਆ। ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਨਾਭਾ ਜੇਲ੍ਹ। ਨਾਭਾ ਦੀ ਜੇਲ੍ਹ ਦੇ ਵਿੱਚ ਉਹ ਬੰਦ ਨੇ। ਹਾਲਾਂਕਿ ਉੱਥੋਂ ਉਹਨਾਂ ਨੇ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਵੀ ਪਾਈਆਂ ਨੇ। ਇੱਕ ਤਾਂ ਬੈਰਕ ਬਦਲੀ ਦੀ, ਦੂਜਾ ਉਹਨਾਂ ਨੇ ਆਪਣੀ ਰੈਗੂਲਰ ਜ਼ਮਾਨਤ ਵਾਸਤੇ ਪਟੀਸ਼ਨ ਪਾਈ ਤੇ ਇੱਕ ਪਟੀਸ਼ਨ ਹੋਰ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਗ੍ਰਿਫਤਾਰੀ ਹੈ ਸਹੀ ਨਹੀਂ ਕੀਤੀ ਗਈ, ਇਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਸੀ, ਯਾਨੀ ਕਿ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਗਈ ਸੀ। ਉਹਨਾਂ ਦੇ ਉੱਤੇ ਵੀ ਸੁਣਵਾਈਆਂ ਹੋਣੀਆਂ ਨੇ। ਪਰ ਹਾਲ ਦੀ ਘੜੀ ਅੱਜ ਬਿਕਰਮ ਸਿੰਘ ਮਜੀਠੀਆ ਦਾ 14 ਦਿਨਾਂ ਦੀ ਨਿਆਂਇਕ ਹਿਰਾਸਤ ਵਾਲਾ ਰਿਮਾਂਡ ਖਤਮ ਹੋਣ ਜਾ ਰਿਹਾ ਹੈ। ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤੇ ਇਸੇ ਕਰਕੇ ਹੀ Akali Dal ਦੇ ਲੀਡਰ ਕਹਿੰਦੇ ਨੇ ਕਿ ਵੱਖ-ਵੱਖ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਬਿਕਰਮ ਮਜੀਠੀਆ ਬਾਰੇ ਕੋਰਟ ਦਾ ਅੱਜ ਕੀ ਫੈਸਲਾ ਆਉਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।